14 ਸਾਲ ਪਹਿਲਾਂ ਦੇ ਬੰਦੇ ਬਣੇ ਆ ਤੇ ਕੱਢਣ ਡਏ ਆ ਜਥੇਦਾਰਾਂ ਨੂੰ। ਇੱਕ ਪਾਸੇ ਤੇ ਅਸੀਂ ਕਹਿੰਦੇ ਆ ਵੀ ਜਥੇਦਾਰ ਅਕਾਲ ਤਖਤ ਦਾ ਸਾਡੇ ਸਿੱਖਾਂ ਵਾਸਤੇ ਰੱਬ ਦਾ ਰੂਪ ਆ, ਸਭ ਤੋਂ ਉੱਪਰ ਆ। ਤੇ ਅਕਾਲ ਤਖਤ ਦੇ ਜਥੇਦਾਰ ਨੂੰ ਇਸ ਤਰ੍ਹਾਂ ਕੱਢਦੇ ਤੇ ਚਪੜਾਸੀ ਨੂੰ ਨਹੀਂ ਕੱਢਿਆ ਜਾਂਦਾ। ਤੁਸੀਂ ਸਾਰੇ ਸਿਆਣੇ ਬਿਆਣੇ ਬੰਦੇ ਹੋ, ਕਿਸੇ ਮਹਿਕਮੇ ਦੇ ਵਿੱਚੋਂ ਫੋਰਥ ਕਲਾਸ EMPLOYEE ਨੂੰ ਕੱਢਣਾ ਹੋਵੇ ਨਾ, ਉਹਨੂੰ ਨੋਟਿਸ ਦੇਣਾ ਪੈਂਦਾ, ਉਹ ਜਵਾਬ ਦਿੰਦਾ ਵਾ। ਜੇ ਤਸੱਲੀ ਨਾ ਹੋਵੇ ਤਾਂ ਫਿਰ ਉਹਦੀ ਛੁੱਟੀ ਕਰੀਦੀ ਹੈ। ਤੇ ਜਿਹੜੀ ਸੰਸਥਾ ਏਡੀ ਵੱਡੀ ਸੰਸਥਾ ਵਾ, ਅਸੀਂ ਕਹਿੰਦੇ ਆ ਵੀ ਇਹਦੇ ਨਾਲ ਦੀ ਦੁਨੀਆ 'ਚ ਕੋਈ ਸੰਸਥਾ ਨਹੀਂ ਗੀ, ਜਿੱਥੇ ਸਿੱਖ ਜਰਨੈਲ, ਸਿੱਖ ਰਾਜੇ ਆਪਸ 'ਚ ਲੜਦੇ ਵੀ ਰਹੇ ਆ, ਤੇ ਜੇ ਜਥੇਦਾਰ ਆਵਾਜ਼ ਮਾਰਦਾ ਰਿਹਾ ਅਕਾਲੀ ਫੂਲਾ ਸਿੰਘ, ਤੇ ਉੱਥੇ ਢਹਿ ਕੇ ਜਾਂਦੇ ਰਹੇ ਆ। ਤੇ ਉਸ ਸੰਸਥਾ ਦੇ ਮੁਖੀ ਨੂੰ ਇਸ ਤਰ੍ਹਾਂ ਬਦਲਿਆ ਇਹਨਾਂ ਨੇ। ਹੁਣ ਜਦੋਂ ਬਦਲਿਆ ਤੇ ਫਿਰ ਲਾਵਾ ਫੁੱਟਿਆ ਸਾਰੇ, ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਲੋਕਾਂ ਗੁੱਸਾ ਕੀਤਾ, ਟਕਸਾਲ ਵੀ ਤੁਰ। ਠੀਕ ਹੈ ਜੀ। ਅੱਜ ਅਸੀਂ ਜੀ ਜੋ ਪੰਜ ਮੈਂਬਰੀ ਅਕਾਲ ਤਖਤ ਵੱਲੋਂ ਬਣਾਈ ਕਮੇਟੀ ਪੰਜਾਬ ਸਾਰੇ 'ਚ ਆ ਰਹੀ ਹੈ, ਸਾਡੇ ਜ਼ਿਲ੍ਹੇ 'ਚ ਵੀ 4 ਤਰੀਕ ਨੂੰ ਕੋਟ ਸੰਤੋਖ ਰਾਏ ਅਸੀਂ ਸ਼ੁੱਕਰਵਾਰ ਪ੍ਰੋਗਰਾਮ ਰੱਖਿਆ। ਉਹਦੇ ਸਬੰਧ 'ਚ ਮੈਨੂੰ ਪਿੰਡਾਂ ਦੇ ਵਿੱਚ ਮੈਂ ਆਪਣੇ ਸੱਜਣਾ ਮਿੱਤਰਾਂ ਨੂੰ, ਪੰਥਕ ਦਰਦੀਆਂ ਨੂੰ ਜਾ ਕੇ ਬੇਨਤੀ ਕਰ ਰਿਹਾ ਕਿ ਹੁੰਮ ਹੁਮਾ ਕੇ ਆਓ। ਸਭ ਤੋਂ ਪਹਿਲਾਂ ਮੈਂ ਅੱਜ ਗਿਆ ਸੀ ਸੋਹਲ ਪਿੰਡ 'ਚ ਜੀ, ਤੇ ਸੋਹਲ ਤੋਂ ਬਾਅਦ ਅਸੀਂ ਗਏ ਸੀ ਜੀ ਭੈਣੀ ਮੀਆਂ ਖਾਂ। ਭੈਣੀ ਮੀਆਂ ਖਾਂ ਤੋਂ ਬਾਅਦ ਗਏ ਸੀ ਉੱਥੇ ਸੱਲੋਪੁਰ, ਤੇ ਸੱਲੋਪੁਰ ਤੋਂ ਬਾਅਦ ਆਏ ਸੀ ਜੀ ਕਾਹਨੂੰਵਾਨ। ਕਾਹਨੂੰਵਾਨ ਤੋਂ ਬਾਅਦ ਫਿਰ ਅਸੀਂ ਮੰਗਲ ਸੈਣ ਗਏ ਸੀ ਜੀ। ਮੰਗਲ ਸੈਣ ਤੋਂ ਬਾਅਦ ਅਸੀਂ ਜੀ ਕਲਾਨੌਰ ਆਏ ਸੀ ਜੀ ਸ਼ਹਿਰ 'ਚ ਜੀ। ਤੇ ਕਲਾਨੌਰ ਤੋਂ ਬਾਅਦ ਅਸੀਂ ਗਏ ਸੀ ਜੀ ਫਿਰ ਕੋਟਲੇ ਮੁਗਲਾਂ। ਕੋਟਲੇ ਮੁਗਲਾਂ ਤੋਂ ਬਾਅਦ ਅੱਜ ਅਸੀਂ ਇੱਥੇ ਆਏ ਲੋਪੇ। ਤੋ ਬਹੁਤ ਲੋਕਾਂ 'ਚ, ਇਸ ਤੋਂ ਬਾਅਦ ਵੀ ਹਾਲੇ ਮੈਂ ਦੋ ਪ੍ਰੋਗਰਾਮਾਂ 'ਚ ਜਾਣਾ, ਬਹੁਤ ਲੋਕਾਂ 'ਚ ਭਰਵਾਂ ਹੁੰਗਾਰਾ ਵਾ। ਲੋਕ ਅਕਾਲ ਤਖਤ ਨਾਲ ਜੁੜੇ ਹੋਏ ਆ ਤੇ ਲੋਕ ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਆ। ਲੋਕਾਂ ਦੀ ਨਾਰਾਜ਼ਗੀ ਅਕਾਲੀ ਦਲ ਨਾਲ ਨਹੀਂ, ਲੋਕਾਂ ਦੀ ਲਾਲਚੀ ਤੇ ਕੁਰਸੀ ਦੇ ਭੁੱਖੇ ਲੀਡਰਾਂ ਨਾਲ ਆ। ਉਹਨਾਂ ਨਾਲ ਲੋਕਾਂ ਦਾ ਗਿਲਾ ਸ਼ਿਕਵਾ ਹੈਗਾ। ਅਕਾਲੀ ਦਲ ਨਾਲ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਨਹੀਂ।
ਬੋਲੇ ਸੋ ਨਿਹਾਲ।